ਬੀਜੇਪੀ ਸਰਕਾਰ ਦਾ ਔਰ ਨਰਿੰਦਰ ਮੋਦੀ ਦਾ ਪਤਲਾ ਫੁਲ ਬੰਦਾ ਚਿੰਤ ਕੀਤਾ ਜਾ ਰਿਹਾ ਕਾਰਨ ਇਹ ਹੈ ਕਿ ਪਿਛਲੇ ਦਿਨੀ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਵੀ ਆਰ ਗਵਈ ਜੀ ਉਹਨਾਂ ਉੱਪਰ ਇੱਕ ਵਕੀਲ ਵੱਲੋਂ ਜੁੱਤੀ ਛੁੱਟੀ ਗਈ ਜਿਹੜੀ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਬੀਜੇਪੀ ਸਰਕਾਰ ਵੱਲੋਂ ਉਸ ਵਕੀਲ ਦੇ ਉੱਪਰ ਐਨਐਸਏ ਨਹੀਂ ਲਗਾਈ ਗਈ ਇੱਥੇ ਜੇਕਰ ਦੇਖਿਆ ਜਾਵੇ ਜੇਕਰ ਕੋਈ ਮਾੜੀ ਜੇ ਵੀ ਗਲਤੀ ਕਰਦਾ ਤੇ ਬੀਜੇਪੀ ਦੀ ਸਰਕਾਰ ਐਨਐਸਏ ਲਗਾ ਕੇ ਉਹਨਾਂ ਨੂੰ ਜੇਲਾ ਦੇ ਵਿੱਚ ਡੱਕ ਦਿੰਦੀ ਆ ਪਰ ਇੱਥੇ ਦੇਖੋ ਗਿੱਡੀ ਵੱਡੀ ਘਟਨਾ ਹੋ ਗਈ ਕਿ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਉੱਪਰ ਇੱਕ ਵਕੀਲ ਨੇ ਜੁੱਤੀ ਸੁੱਟੀ ਔਰ ਉਹ ਕਹਿ ਰਿਹਾ ਕਿ ਮੈਨੂੰ ਇਸ ਦਾ ਕੋਈ ਅਫਸੋਸ ਨਹੀਂ ਸਾਥੀਓ ਕਿੱਥੇ ਕਿੱਥੇ ਭਾਜਪਾ ਦੀ ਸਰਕਾਰ ਆ ਉੱਥੇ-ਉੱਥੇ ਦਲਿਤਾਂ ਨਾਲ ਬਹੁਤ ਅਤਿਆਚਾਰ ਹੋ ਰਹੇ ਨੇ ਔਰ ਸਭ ਤੋਂ ਮੰਦਭਾਗੀ ਚਟਨਾ ਇਹ ਹੈ ਕਿ ਪੂਰੇ ਭਾਰਤ ਦਾ ਦਲਿਤ ਸਮਾਜ ਕੁੱਤਾ ਪਿਆ ਇੱਥੇ ਵੀ ਬਹੁਤ ਸਾਰੇ ਦਲਿਤ ਸਾਡੇ ਭਰਾ ਹੋਣਗੇ ਜਿਹੜੇ ਦੇਖਦੇ ਪਏ ਆ ਕਿ ਹੁੰਦਾ ਕੀ ਪਿਆ ਪਰ ਰਾਜੇ ਤਨਾਸਤੀ ਆ ਪੂਰੇ ਸਮਾਜ ਦੀ ਕਿ ਜੇਕਰ ਭਾਰਤ ਦੀ ਸੁਪਰੀਮ ਕੋਰਟ ਦਾ ਜੱਜ ਇੱਕ Dalit ਬਣਿਆ ਤੇ ਅੱਜ ਸਾਡਾ ਸਾਰਾ ਸਮਾਜ ਇਹ ਤਮਾਸ਼ਾ ਦੇਖ ਰਿਹਾ ਕੌਣ ਵਾਲਾ ਸਮਾਂ ਇੱਕ ਹੋਰ ਵੀ ਪਹਿਲਾ ਹੋਵੇਗਾ ਜਦੋਂ ਤੁਹਾਡੇ ਮੂੰਹ ਮੋਰੇ ਕੁੱਝੇ ਤੇ ਪਿੱਠ ਪਿੱਛੇ ਛਾਪੇ ਦੋਨਾ ਬੱਚੇ ਜਾਣਗੇ ਜੇਕਰ ਅੱਜ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਹੁਣੇ ਬਖਸ਼ੇ ਜਾ ਰਿਹਾ ਤੇ ਤੁਹਾਡਾ ਸਮਾਂ ਵੀ ਬਹੁਤ ਜਲਦੀ ਆਉਣ ਵਾਲਾ ਅਸੀਂ ਬੇਗੰਗਪੁਰਾ ਟਾਈਗਰ ਫੋਰਸ ਦੇ ਉਤੇ ਦਾ ਅੱਜ ਆਪਣੀ ਹਾਜ਼ਰੀ ਲਗਾਉਂਦੇ ਹੋਏ ਕਿ ਅਸੀਂ ਖੜੇ ਆ ਆਪਣੇ ਸਮਾਜ ਦੇ ਨਾਲ ਅੱਜ ਅੰਡਾ ਕੋਡ ਨੂੰ ਹੀ ਵਿਕੇ ਜੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਦਾ ਸਾਂਝੇ ਤੌਰ ਤੇ ਪਤਲਾ ਭੂਕ ਰਹੇ ਆ ਬੀਜੇਪੀ ਸਰਕਾਰ ਮੁਕਤਬਾ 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 ਬੀਜੇਪੀ ਸਰਕਾਰ ਹਾਏ ਹੋਏ ਹਾਏ ਹੋਏ ਹਾਏ ਹੋਏ ਲੋ ਯਾਦਾ ਆ ਆਹ ਲਾਜੀ ਦਾ ਲੰਮਾ ਪਾ ਕੇ ਲੈ ਜੀ ਇਹਨੂੰ ਕਿਹਨੂੰ ਲਾਉਏ ਜੀ ਉਹਨਾਂ ਦੇ ਹਲਵਾ ਦੀ ਗੱਲ ਕੀ ਆ ਇਹਨੂੰ ਚੁੱਕ ਕੇ ਲੈ ਜਾਓ ਯਾਰ ਲੰਗਲਾਓ ਵਾਤੇ

ਟਾ ਕੋਡ ਬਤੂਈ ਦੇ ਉਹ ਜੋਤੇ ਆ ਜਿਹੜੇ ਖੜ ਕੇ ਤਮਾਸ਼ਾ ਨਹੀਂ ਦੇਖਦੇ ਸੋਕੇ ਆਪਣੀ ਕੌਮ ਦੇ ਨਾਲ ਖੜਿਆ ਚਲਿਤ ਕੌਮ ਦੇ ਨਾਲ ਖੜਿਆ ਬਹੁਤ ਸਾਰੇ ਲੋਕ ਇਹ ਹੁੰਦੇ ਆ ਜਿਹੜੇ ਅੱਜ ਬਾਬਾ ਸਾਹਿਬ ਭੀਮਰਾਓ ਬੇਦਖਤ ਜੀ ਦੇ ਲਿਖੇ ਸੰਵਿਧਾਨ ਤੋਂ ਫਾਇਦਾ ਲੈ ਕੇ ਅੱਜ ਅਫਸਰ ਬਣ ਗਏ ਅੱਜ ਜੱਜ ਬਣ ਗਏ ਪਰ ਜਦੋਂ ਉਹਨਾਂ ਦੇ ਸੰਵਿਧਾਨ ਤੇ ਉਂਗਲੀ ਉੱਠਦੀ ਆ ਤੇ ਇਦਾਂ ਦੇ ਲੋਕ ਖੜ ਕੇ ਤਮਾਸ਼ਾ ਦੇਖਦੇ ਆ ਪਰ ਮੈਂ ਇਹਨਾਂ ਲੋਕਾਂ ਲਈ ਇਨਾ ਲੋਕਾਂ ਦਾ ਧੰਨਵਾਦ ਕਰਦਾ ਇਹਨਾਂ ਨੌਜਵਾਨਾਂ ਦਾ ਜਿਹੜੇ ਅੱਜ ਇਹ ਪਤਲਾ ਫੂਕਣ ਦੇ ਵਿੱਚ ਨਾ ਲਾਇਆ ਅੱਜ ਇਹ ਕਿੰਦੀ ਇੱਕ ਤਿੰਨਕਾ ਆ ਕੱਲੂ ਕਰੋੜਾਂ ਦੇ ਵਿੱਚ ਹੋਵੇਗੀ ਸੋ ਸਾਥੀਓ ਇਹ ਹੁਣ ਇਹ ਪ੍ਰਦਰਸ਼ਨ ਚੱਲਦੇ ਰਹਿਣਗੇ ਸਪੋਰਟ ਫੀਲ ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਦਾ ਪਤਲਾ ਫੂਕਿਆ ਗਿਆ ਇਸ ਤੋਂ ਬਾਅਦ ਅਗਲਾ ਜਿਹੜਾ ਮਾਰਚ ਸਪੋਰਟ ਫੀਲ ਤੋਂ ਲੈ ਕੇ ਮਹਾਲਪੁਰ ਵਿਖੇ ਤੱਕ ਹੋਵੇਗਾ ਸੋ ਬਹੁਤ ਬਹੁਤ ਧੰਨਵਾਦ